ਚੱਲ, ਕੰਮ ਤਾਂ ਮੁੱਕਿਆ। ਨਹੀਂ ਤਾਂ ਕਿਤੇ ਕੋਈ ਆਇਆ ਗਿਆ ਹੋਵੇ ਨਾ ਘਰ 'ਚ, ਕੰਮ ਤੇ ਮੁੱਕਦੇ ਹੀ ਨਹੀਂ। ਇੱਕ ਤਾਂ ਕੰਮ ਵਾਲੀਆਂ ਨੇ ਜਾਨ ਖਾ ਲਈ ਹੈ। ਬੰਦਾ ਪੁੱਛੇ, ਛੁੱਟੀ ਕਰਨੀ ਹੁੰਦੀ ਹੈ ਤੇ ਮਹੀਨੇ 'ਚ ਇੱਕ ਅੱਧੀ ਕਰਿਆ ਕਰੋ। ਦਿਨਾਂ ਬਾਅਦ ਕਿਤੇ ਕੰਮ ਆਪ ਕਰਨਾ ਪੈ ਜੇ ਤੇ ਔਖੀ ਹੋ ਜਾਂਦੀ ਹੈ। ਚੱਲ, ਵਿਹਲੀ ਹੋਈ ਹੁਣ ਮੈਂ ਵੀ ਕਿਤੇ ਘੜੀ ਕੁ ਆਰਾਮ ਕਰਾਂ।
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ੍ਰੀ ਅਕਾਲ।
ਠੀਕ ਹੋ?
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤਰ। ਤੁਸੀਂ ਮਾਵਾਂ ਧੀਆਂ ਅਚਾਨਕ, ਮੈਨੂੰ ਦੱਸੇ ਵੀ ਨਹੀਂ। ਕੋਈ ਫੋਨ ਫੋਨ ਹੀ ਕਰ ਲੈਂਦੀਆਂ।
ਬਸ ਭਾਬੀ, ਦਿਲ ਬੜਾ ਕਰਨ ਡਿਆ ਸੀ ਤੁਹਾਨੂੰ ਮਿਲਣ ਨੂੰ ਤੇ ਵੀਰੇ ਨੂੰ ਮਿਲਣ ਨੂੰ। ਕਿੱਥੇ ਵੀਰਾ?
ਵੀਰਾ ਤੇਰਾ ਤੇ ਕੰਮ ਗਿਆ। ਅੱਜ ਤਾਂ ਉਹਨੇ ਰਾਤੀ ਵੀ ਨਹੀਂ ਘਰ ਆਣਾ, ਉਹ ਤੇ ਖਰੇ ਕੱਲ ਹੀ ਆਏਗਾ।
ਕੋਈ ਗੱਲ ਨਹੀਂ, ਅਸੀਂ ਦੋ ਤਿੰਨ ਦਿਨ ਇੱਥੇ ਹੀ ਆ।
ਦੋ ਤਿੰਨ ਦਿਨ ਇੱਥੇ? ਅੱਛਾ, ਹੋਰ ਪੁੱਤ ਠੀਕ ਠਾਕ ਹੈ?
ਹਾਂਜੀ, ਤੁਸੀਂ ਦੱਸੋ, ਠੀਕ ਹੋ?
ਹਾਂ, ਮੈਂ ਤਾਂ ਠੀਕ ਹੈ। ਛੁੱਟੀਆਂ ਪੈ ਗਈਆਂ ਸੀ ਤੈਨੂੰ?
ਹਾਂਜੀ, ਛੁੱਟੀਆਂ ਪੈ ਗਈਆਂ।
ਇਹ ਜਿੱਦ ਕਰਨ ਡਈ ਸੀ, ਕਹਿੰਦੀ ਮੈਂ ਮਾਮੇ ਕੋਲ ਹੀ ਜਾਣਾ। ਤੇ ਮੈਂ ਕਿਹਾ ਚੱਲ ਮੇਰਾ ਵੀ ਦਿਲ ਕਰਨ ਡਿਆ, ਆਪਾਂ ਦੋਨੇ ਹੋ ਹੀ ਆਉਂਦੇ, ਰਹਿ ਆਉਂਦੇ ਦੋ ਤਿੰਨ ਦਿਨ।
ਲੈ ਪੁੱਤ, ਜੇ ਮਾਮੇ ਨੂੰ ਮਿਲਣ ਤੇ ਇੰਨਾ ਦਿਲ ਕਰਦਾ ਸੀ ਤੇ ਫੋਨ ਕਰ ਲੈਂਦੀ। ਉਂਝ ਤਾਂ ਤੁਸੀਂ ਗੇਮਾਂ ਖੇਡਦੇ ਰਹਿੰਦੇ ਹੋ। ਫੋਨ ਖੜਕਾਂਦੀ, ਮੈਂ ਤੇਰੇ ਮਾਮੇ ਨੂੰ ਲੈ ਕੇ ਸਿੱਧਾ ਪਹੁੰਚ ਜਾਣਾ ਸੀ।
ਫੋਨ ਤੇ ਥੋੜੀ ਗੱਲ ਬਣਦੀ ਮਾਮੀ ਜੀ।
ਅੱਛਾ, ਤੇ ਕੋਈ ਨਾ ਮਾਮੀ ਨਾ ਆਂਦੀ ਤੁਹਾਡੇ ਵੱਲ, ਹੈਂ?
ਤੁਸੀਂ ਵੀ ਆ ਜਾਓ ਸਾਡੇ ਵੱਲ।
ਹੁਣ ਜੇ ਤੁਸੀਂ ਆ ਹੀ ਗਏ ਹੋ ਤੇ ਮੈਂ ਕਿੱਥੇ ਆਵਾਂਗੀ? ਹੁਣ ਤਾਂ ਵੈਸੇ ਨਹੀਂ 2-3 ਮਹੀਨੇ ਆ ਸਕਦੀ। ਤੈਨੂੰ ਪਤਾ ਹੈ, ਜੇ ਕਿਸੇ ਵੱਲ ਚੱਲ ਜਾਈਏ ਨਾ ਇੱਕ ਵਾਰੀ ਤੇ ਕਮ ਸੇ ਕਮ 5-6 ਮਹੀਨੇ ਪਾ ਕੇ ਜਾਈਦਾ ਹੈ। ਹੁਣ ਜਦ ਤੁਸੀਂ ਮਿਲ ਕੇ ਚੱਲੇ ਹੋ ਤੇ ਮੈਂ ਕੀ ਕਰਨਾ ਆ ਕੇ?
ਓਹੋ ਭਾਬੀ, ਤੁਸੀਂ ਤੇ ਐਵੇਂ ਹੀ ਆਪਣੇ ਸੋਚੀ ਸੋਚੀ ਜਾਂਦੇ ਆ। ਜਾਓ ਪਾਣੀ ਪਿਆ ਦਿਓ ਹੁਣ ਠੰਡਾ, ਬੜੀ ਗਰਮੀ ਹੋਈ ਬਾਹਰ।
ਹਾਂ ਹਾਂ, ਪਾਣੀ ਪਿਆਵਾਂ, ਬਹੁਤ ਗਰਮੀ ਹੈ।
ਬਹੁਤ ਜ਼ਿਆਦਾ ਗਰਮੀ।
ਮੈਂ ਕਹਿੰਦੀ ਇੰਨੀ ਕੁ ਗਰਮੀ ਹੈ, ਘਰੋਂ ਬਾਹਰ ਪੈਰ ਪੱਟਣ ਨੂੰ ਦਿਲ ਨਹੀਂ ਕਰਦਾ। ਤੇ ਲੋਕੀ ਮੂੰਹ ਚੁੱਕ ਕੇ ਪਤਾ ਨਹੀਂ ਕਿੱਥੇ ਕਿੱਥੇ ਤੁਰੇ ਫਿਰਦੇ ਨੇ।
ਬਿਲਕੁਲ ਸਹੀ।
ਮੈਂ ਪਾਣੀ ਲਿਆਵਾਂ ਪੁੱਤ।
ਮੰਮੀ, ਤੁਹਾਨੂੰ ਨਹੀਂ ਲੱਗਦਾ ਮਾਮੀ ਸਾਨੂੰ ਵੇਖ ਕੇ ਖੁਸ਼ ਨਹੀਂ ਹੋਏ? ਮੇਰਾ ਤੇ ਇਰਾਦਾ ਜ਼ਿਆਦਾ ਦਿਨ ਰਹਿਣ ਦਾ ਸੀ।
ਉਹ ਨਹੀਂ ਨਹੀਂ ਪਾਗਲੇ, ਉਹ ਤਾਂ ਲੋਕਾਂ ਦੀ ਗੱਲ ਕਰਦੀ। ਲੋਕੀ ਐਵੇਂ ਮੂੰਹ ਚੁੱਕ ਕੇ ਕਦੀ ਇੱਧਰ ਤੁਰੇ ਫਿਰਦੇ, ਕਦੀ ਇੱਧਰ ਤੁਰੇ ਫਿਰਦੇ, ਉਹਨਾਂ ਨੂੰ ਟਿਕਾ ਹੀ ਨਹੀਂਗਾ। ਅਸੀਂ ਤੇ ਘਰ ਚੋਂ ਨਿਕਲ ਕੇ ਘਰ 'ਚ ਹੀ ਆਏ ਹਾਂ।
ਨਹੀਂ, ਮੈਨੂੰ ਏਦਾਂ ਫੀਲ ਹੋਇਆ ਜਿਵੇਂ ਉਹ ਆਪਾਂ ਨੂੰ ਕਹਿ ਰਹੇ ਆ।
ਨਹੀਂ ਨਹੀਂ ਪੁੱਤ, ਏਦਾਂ ਦੀ ਕੋਈ ਗੱਲ ਨਹੀਂ। ਸਾਨੂੰ ਕਹਿ ਸਕਦੀ ਏਦਾਂ? ਉਹ ਤਾਂ ਕਦੀ ਵੀ ਨਹੀਂ ਕਹਿੰਦੀ, ਅੱਗੇ ਨਹੀਂ ਆਈ ਉਹਨੇ।
ਮੰਮੀ, ਨਾਨੀ ਦੇ ਜਾਣ ਤੋਂ ਬਾਅਦ ਆਪਾਂ ਪਹਿਲੀ ਵਾਰ ਇੱਥੇ ਆਏ ਆ ਨਾ, ਪਰ ਵਧੀਆ ਜਿਹਾ ਨਹੀਂ ਲੱਗ ਰਿਹਾ। ਮਾਮੀ ਹਜੇ ਤੱਕ ਪਾਣੀ ਲੈ ਕੇ ਵੀ ਨਹੀਂ ਆਏ।
ਨਹੀਂ ਨਹੀਂ ਪੁੱਤ, ਏਦਾਂ ਦੀ ਕੋਈ ਗੱਲ ਨਹੀਂ, ਆਂਦੇ ਹੁਣ ਲੈ ਆ ਗਏ।
ਲੈ ਪੁੱਤ, ਪੀ ਲਾ ਪਾਣੀ। ਲੈ ਪ੍ਰੀਤ, ਪਾਣੀ ਲੈ ਲਾ। ਬਾਹਲੀ ਗਰਮੀ ਸੱਚੀ।
ਬਹੁਤ ਜ਼ਿਆਦਾ ਗਰਮੀ ਭਾਬੀ, ਮੈਂ ਕੀ ਦੱਸਾਂ ਤੁਹਾਨੂੰ, ਉੱਤੋਂ ਇੰਨਾ ਟ੍ਰੈਫਿਕ, ਬਹੁਤ ਜ਼ਿਆਦਾ ਟ੍ਰੈਫਿਕ ਆ।
ਮੇਰੇ ਤੇ ਬੱਚਿਆਂ ਨੂੰ ਛੁੱਟੀਆਂ ਵੀ ਨਹੀਂ ਪਈਆਂ, ਪਤਾ ਨਹੀਂ ਤੁਹਾਡੇ ਕਿਵੇਂ ਛੁੱਟੀਆਂ ਪਾ ਦਿੰਦੇ ਏਡੀ ਛੇਤੀ ਸਕੂਲ ਵਾਲੇ ਕਿ ਫਟਾਫਟ ਛੁੱਟੀਆਂ ਪੈਣ ਤੇ ਬੱਚੇ ਤੁਰਦੇ ਫਿਰਦੇ ਰਹਿਣ। ਮੈਂ ਤੇ ਕਹਿੰਦੀ ਗਰਮੀਆਂ ਦੀਆਂ ਛੁੱਟੀਆਂ 'ਚ ਸਕੂਲ ਤੇ ਬੰਦ ਹੀ ਨਹੀਂ ਹੋਣੇ ਚਾਹੀਦੇ, ਬੱਚੇ ਟਿਕ ਜਾਣ ਕਿਤੇ ਘਰ ਤੇ ਜਾਣ ਸਕੂਲ ਤੇ ਘਰੇ ਬਹਿਣ। ਛੁੱਟੀਆਂ ਪੈ ਜਾਣ ਤੇ ਰਗਾਂ ਖੁੱਲ ਜਾਂਦੀਆਂ ਨੇ, ਤੁਰੇ ਫਿਰਦੇ ਕਦੀ ਕਿਤੇ ਤੇ ਕਦੀ ਕਿਤੇ, ਕਦੀ ਕਿਤੇ, ਨਾਲ ਪੈਸੇ ਦਾ ਉਜਾੜਾ ਵੱਖਰਾ।
ਇਹ ਗੱਲ ਤਾਂ ਭਾਬੀ ਤੁਹਾਡੀ ਸਹੀ ਹੈ, ਪਰ ਅਸੀਂ ਆਪਣੇ ਬੱਚਿਆਂ ਨੂੰ ਇੰਨੀ ਕੁ ਮੱਤ ਦਿੱਤੀ ਹੈ ਕਿ ਇਹ ਘਰੋਂ ਬਾਹਰ ਨਹੀਂ ਪੈਰ ਰੱਖਦੇ। ਗਰਮੀਆਂ 'ਚ ਤੇ ਵੈਸੇ ਨਹੀਂ ਨਿਕਲਿਆ ਜਾਂਦਾ।
ਅੱਛਾ।
ਇਹ ਤੇ ਬਿਨਾਂ ਪੁੱਛੇ ਕਿਤੇ ਨਹੀਂ ਜਾਂਦੇ ਸਾਡੇ ਬੱਚੇ।
ਨਾਲ ਜੋ ਚੱਲ ਜਾਂਦੇ ਨਾ ਫਿਰ, ਹਾਂ, ਬੜਾ ਫਰਕ ਪੈਂਦਾ ਹੈ। ਚਲੋ, ਪਤਾ ਨਹੀਂ ਮੇਰੇ ਬੱਚਿਆਂ ਨੂੰ ਕਦੋਂ ਛੁੱਟੀਆਂ ਪੈਣਗੀਆਂ ਤੇ ਕਿਤੇ ਉਹ ਵੀ ਕਹਿਣ ਅਸੀਂ ਵੀ ਨਾਨਕੇ ਜਾਈਏ, ਪਰ ਬਸ ਉਹ ਤੇ ਏਸੀ ਬਿਨਾਂ ਰਹਿੰਦੇ ਨਹੀਂ ਤੇ ਅੰਦਰੋਂ ਨਿਕਲਦੇ ਹੀ ਨਹੀਂਗੇ। ਪੀ ਲਓ ਪਾਣੀ, ਫਿਰ ਮੈਂ ਤੁਹਾਡੇ ਵਾਸਤੇ ਚਾਹ ਚੂ ਬਣਾਵਾਂ। ਆਪਣੀ ਧੀ ਰਾਣੀ ਤੇ ਚਾਹ ਪੀਂਦੀ ਨਹੀਂ। ਪੁੱਤ, ਤੇਰੇ ਲਈ ਕੀ ਬਣਾ ਕੇ ਲਿਆਵਾਂ?
ਕੁਝ ਨਹੀਂ ਬਸ।
ਦੱਸ ਦੇ, ਇੰਨਾ ਲੰਬਾ ਸਫ਼ਰ ਕਰਕੇ ਆਈ ਆ।
ਨਹੀਂ, ਨਹੀਂ।
ਫਿਰ ਕਹੇਂਗੀ ਮਾਮੀ ਨੇ ਕੁਝ ਖਵਾਇਆ ਪਿਆਇਆ ਹੀ ਨਹੀਂਗਾ।
ਦੱਸ ਦੇ, ਦੱਸ ਦੇ ਮਾਮੀ ਆਪਣੀ ਨੂੰ। ਜੋ ਖਾਣਾ ਬਣਾ
ਕਿਹੜਾ ਉਹ ਪੀਂਦੀ ਹੁੰਦੀ ਆ, ਕੰਪਲੈਨ ਪੀਂਦੀ ਨੀ ਠੰਡਾ ਤੂੰ, ਹੈਨਾ? ਪਰ ਕੰਪਲੈਨ ਤਾਂ ਘਰ ਖਤਮ ਹੋਇਆ ਹੋਇਆ ਵਾ, ਲਿਆਂਦਾ ਹੀ ਨਹੀਂ। ਚੱਲ ਠੰਡਾ ਦੁੱਧ ਬਣਾ ਦੇਣੀ ਪੁੱਤ, ਬਥੇਰਾ ਸਾਡੇ ਘਰ ਖਾਣ
ਨਹੀਂ ਭਾਬੀ, ਤੁਸੀਂ ਦੁੱਧ ਵਿੱਚ ਕੌਫੀ ਪਾ ਕੇ ਨਾ ਤੇ ਬਰਫ਼ ਪਾ ਕੇ ਇਹਨੂੰ ਕੋਲਡ ਕੌਫੀ ਬਣਾ ਲਓ, ਇਹ ਉਹ ਬਹੁਤ ਸ਼ੌਕੀਨ ਉਹਦੀ ਪੀਣ ਦੀ।
ਅੱਛਾ।
ਹਾਂਜੀ, ਉਹ ਬਣਾ ਦਿਓ ਤੁਸੀਂ।
ਬਣਾ ਦੇਣੀ ਆ ਕੋਲਡ ਕੌਫੀ। ਹੁਣ ਮਹਾਰਾਣੀ ਵਾਸਤੇ ਕੋਲਡ ਕੌਫੀ ਬਣਾਓ ਜੀ। ਪਹਿਲਾਂ ਤਾਂ ਮੈਂ ਟਾਲ ਭਾਂਡਿਆਂ ਦਾ ਧੋ ਕੇ ਲੱਗੀ ਸੀ ਸੌਣ। ਫੋਨ ਕਿੱਥੇ ਮੇਰਾ? ਕਿਤੇ ਮੇਰਾ ਬੰਦਾ ਮੂੰਹ ਚੁੱਕ ਕੇ ਘਰ ਹੀ ਨਾ ਆ ਜਾਵੇ। ਵੇ ਚੁੱਕ ਲਾ ਫੋਨ। ਜਦੋਂ ਕੰਮ ਹੋਵੇ ਉਦੋਂ ਇਹਨੇ ਫੋਨ ਨਹੀਂ ਚੱਕਣਾ ਹੁੰਦਾ, ਉਦਾਂ ਦੇ ਤੇਰੇ ਦੀ ਮੈਨੂੰ ਬੈਲ ਮਾਰਦਾ ਰਹੇਗਾ। ਬਸ ਕਰ ਕਰਮਾਂ ਵਾਲੀਏ, ਤੈਨੂੰ ਯਾਦ ਕੀਤਾ ਤੇ ਫੋਨ ਆ ਗਿਆ। ਮੇਰੀ ਨਾ ਗੱਲ ਧਿਆਨ ਨਾਲ ਸੁਣ ਲਓ ਤੇ ਪੱਲੇ ਪਾ ਲਓ, ਅੱਜ ਘਰੇ ਨਾ ਵੜਿਓ। ਮੈਨੂੰ ਨਹੀਂ ਪਤਾ, ਗੁਰਦੁਆਰੇ ਚ ਰਵੋ, ਰਿਸ਼ਤੇਦਾਰ ਘਰ ਜਾਓ, ਜਿੱਥੇ ਮਰਜ਼ੀ ਰਹੋ ਤੇ ਭਾਵੇਂ ਸੜਕ ਤੇ ਦਰੀ ਵਿਛਾ ਕੇ ਸੋਵੋ, ਅੱਜ ਤੂੰ ਘਰ ਨਹੀਂ ਵੜਨਾ ਚਾਹੀਦਾ। ਆ ਤੈਨੂੰ ਫਿਰ ਪਤਾ ਮੈਨੂੰ ਗੁੱਸਾ ਕਿਉਂ ਚੜਦਾ ਹੁੰਦਾ ਵੈ। ਤੇ ਮੇਰੀ ਗੱਲ ਸੁਣ ਲਾ ਧਿਆਨ ਨਾਲ, ਫੋਨ ਨਹੀਂ ਕਿਸੇ ਦਾ ਚੱਕਣਾ, ਸੁੱਚ ਆਫ ਕਰ ਦੇ। ਮੈਂ ਨਾ ਫੋਨ ਕਰ ਲਾਂਗੀ ਸੁਖਦੇਵ ਨੂੰ, ਉਹਦੇ ਨਾਲ ਰਵੀਂ ਅੱਜ ਸਾਰਾ ਦਿਨ। ਤੈਨੂੰ ਮੈਂ ਕਹਿ ਤਾ, ਤੂੰ ਜ਼ਰੂਰੀ ਜਾਣਨਾ ਵਾ ਮੈਂ ਕਿਉਂ ਕਹਿੰਨੀ ਪਈ ਇੰਨੀ ਗੱਲ। ਨਹੀਂ ਚੱਕਣਾ ਤੂੰ ਫੋਨ ਕਿਸੇ ਦਾ ਵੀ, ਸੁੱਚ ਆਫ ਕਰ, ਜਿਹੜੀ ਮਰਜ਼ੀ ਗੱਲ ਹੋਵੇ। ਆਹੋ, ਬੰਦ ਕਰ ਦੇ। ਤੇ ਘਰੇ ਨਾ ਵੜੀਂ ਰਾਤ ਤੱਕ, ਤੈਨੂੰ ਮੈਂ ਕਹਿ ਤਾ ਹੀ। ਸੁਖਦੇਵ ਨੂੰ ਮੈਂ ਫੋਨ ਕਰਾਂਗੀ ਤੇ ਉਹਦੇ ਨਾਲ ਗੱਲ ਹੋ ਜਾਏਗੀ ਨਾ, ਫਿਰ ਤੇਰੇ ਨਾਲ ਹੋ ਜਾਏਗੀ। ਉਹ ਜਾ ਬੈਠਾ ਰਹੋ। ਆਹ, ਬਣਾ ਲਾਂਗੀ ਮੈਂ ਆਪੇ ਜੋ ਮਰਜ਼ੀ। ਤੈਨੂੰ ਰੋਟੀਆਂ ਦੀ ਲੱਗੀ, ਜਾ ਗੁਰੂ ਘਰ ਵੇ ਕਿੰਨਾ ਲੰਗਰ ਹੈਗਾ। ਚੰਗਾ ਚੰਗਾ।
ਇਹਨੂੰ ਤੇ ਮੈਂ ਕਰ ਲਿਆ ਫੋਨ, ਇਹ ਨਹੀਂ ਵੜੇਗਾ ਹੁਣ ਘਰ। ਲੱਤਾਂ ਨਾ ਇਹਦੀਆਂ ਮੈਂ ਝਾੜ ਦਵਾਂ ਜੇ ਘਰ ਵੜਿਆ ਤੇ। ਪਹਿਲਾਂ ਤੇ ਮੈਂ ਆਪਣੀ ਮਾਂ ਨੂੰ ਕਰਾਂ, ਜਿਹੜੀ ਮੈਨੂੰ ਉਡੀਕਦੀ ਪਈ ਸੀ ਕਦੋਂ ਦੀ ਕਿ ਵਿਹਲੀ ਹੋਏਗੀ ਤੇ ਮੇਰੀ ਕੁੜੀ ਫੋਨ ਕਰੇਗੀ। Hello mummy. ਕਾਹਦਾ ਮੰਮੀ ਸੁੱਖ ਮੈਨੂੰ? ਮੇਰੇ ਲਈ ਤਾਂ ਦਿਮਾਗ 'ਚ ਵੀ ਗਰਮੀ ਪਈ ਰਹਿੰਦੀ ਹਰ ਵੇਲੇ। ਆ ਮੈਨੂੰ ਕੋਈ ਜੀਣ ਦੇਵੇ ਤਾਂ ਮੈਂ ਜੀਵਾਂ। ਕੀ ਹੋਇਆ ਵਾ? ਤੁਸੀਂ ਅੰਦਾਜ਼ਾ ਨਹੀਂ ਲਾ ਸਕਦੇ ਧੀ ਤੁਹਾਡੀ ਪਰੇਸ਼ਾਨ ਹੈ ਤੇ ਕਿਹੜੀ ਗੱਲੋਂ। ਆ ਮਹਾਰਾਣੀ ਆਈ ਜੇ, ਇੰਨੀ ਗਰਮੀ ਹੈ, ਮੈਂ ਕਹਿੰਦੀ ਬੱਸਾਂ 'ਚ ਧੱਕੇ ਖਾਂਦੀ ਬੇਸ਼ਰਮ ਆ ਗਈ ਆਪਣੀ ਕੁੜੀ ਨੂੰ ਨਾਲ ਲੈ ਕੇ। ਬੰਦਾ ਆਉਣ ਤੋਂ ਪਹਿਲਾਂ ਫੋਨ ਤਾਂ ਕਰ ਲੈਂਦਾ। ਮੈਂ ਘਰ ਰਵਾਂ ਨਾ ਰਵਾਂ, ਫੇਰ ਤਾਂ ਮੇਰੀ ਬਾਅਦ ਦੀ ਪਲੈਨਿੰਗ ਹੈ। ਬਸ ਕੇ ਹੁਣ ਇਹਦਾ ਪੈੜਾ ਇੱਧਰ ਹੀ ਰਹਿਣਾ ਮੈਂ। ਆ ਛੁੱਟੀਆਂ ਪੈ ਗਈਆਂ, ਆ ਗਈਆਂ, ਆ ਦਿਨ ਤਿਉਹਾਰ ਹੈਗਾ ਤੇ ਆ ਗਈ ਆ। ਆਪਣਾ ਘਰ ਨਹੀਂ ਇਹਦੇ ਕੋਲ ਸਾਂਭਿਆ ਜਾਂਦਾ ਹੁਣ। ਮਾਂ ਦੇ ਹੁੰਦੇ ਤੇ ਇਹਦੇ ਪੈਰ ਲੱਗੇ ਰਹਿੰਦੇ ਸੀ ਇੱਥੇ ਹਰ ਟਾਈਮ। ਕੀ ਕਵਾਂ ਮੈਂ ਹੋਰ ਤੁਹਾਨੂੰ, ਮੈਨੂੰ ਤਾਂ ਸਮਝ ਨਹੀਂ ਆਉਂਦੀ। ਆ ਦੁੱਧ ਬਣਾ ਦਿਓ, ਇਹ ਕੌਫੀ ਵਾਲਾ ਬਣਾ ਦਿਓ, ਇਹ ਠੰਡਾ ਦੁੱਧ ਬਣਾ ਦਿਓ, ਇਹ ਭਾਬੀ ਦਾਲ ਬਣਾ ਲਓ, ਇਹ ਕੁੜੀ ਆਹ ਨਹੀਂ ਜੇ ਖਾਂਦੀ, ਇਹਦੇ ਤੇ ਖੇਖਣ ਬੜੇ ਜੇ ਮੰਮੀ। ਮੈਨੂੰ ਨਹੀਂ ਸਮਝ ਆਉਂਦੀ ਮੈਂ ਕੀ ਕਰਾਂ, ਮੇਰੇ ਕੋਲ ਨਹੀਂ ਹੁੰਦੇ ਮੰਮੀ ਸਿਆਪੇ ਜੇ ਗਰਮੀ ਦੇ ਵਿੱਚ। ਆਪਣੀਆਂ ਦੋ ਰੋਟੀਆਂ ਲੱਥਦੀਆਂ ਨਹੀਂ ਹੁਣ ਇਹਨਾਂ ਦੀਆਂ। ਖਸਮ ਨੇ ਆ ਜਾਣਾ, ਮੈਨੂੰ ਪਤਾ ਨਾ ਉਹਦੀ ਆਦਤ ਦਾ। ਕੀ ਜੱਬ ਨੂੰ ਤੁਸੀਂ ਪਾ ਦਿੱਤਾ ਵਾ? ਇੱਕੋ ਇੱਕੋ ਮੁੰਡੇ ਵਾਲਾ ਕੋਈ ਘਰ ਬਾਰ ਲੱਭਣਾ ਸੀ। ਲੋਕਾਂ ਦੀਆਂ ਚਾਰ ਨਹੀਂ ਸਤਾਵਾ ਦਿੰਦੀਆਂ ਹੋਣੀਆਂ ਮੰਮੀ, ਜਿੰਨੀ ਮੇਰੀ ਕੱਲੀ ਨੇ ਮੇਰੀ ਜਾਨ ਲਿੱਤੀ ਹੋਈ ਔਖੀ। ਮੰਮੀ, ਕੀ ਕਹਿਣਾ ਕਿਸੇ ਦਾ, ਤੁਸੀਂ ਆ ਜਾਓ ਹਾਂ ਬਹਾਨੇ ਨਾਲ। ਨਾ ਨਾ, ਉਹਨੂੰ ਤਾਂ ਮੈਂ ਕਰਤਾ ਫੋਨ, ਉਹ ਨਾ ਵੜਿਆ ਘਰ। ਆਹੋ, ਉਹ ਦੋ ਰੋਟੀਆਂ ਤਾਂ ਚੱਜ ਨਾਲ ਪੁੱਛਣੀਆਂ ਹੀ ਪੈਣੀਆਂ, ਸਿਆਪਾ ਜੋ ਗਲ ਪਿਆ ਹੋਇਆ ਵਾ। ਬੰਦਾ ਪੁੱਛੇ, ਇੰਨੀ ਗਰਮੀ ਆਪਣੇ ਘਰ ਰਹੋ, ਆ ਗਏ ਨਾ ਇੱਥੇ, ਉੱਥੇ ਕਿਹੜੇ ਏਸੀ ਹੈ, ਸਵਾਹ ਏਸੀ ਜੋੜਨੇ ਇਹਨਾਂ ਨੂੰ। ਬਿੱਲ ਇਹਨਾਂ ਦੇ ਕਿਸੇ ਪਿਓ ਨੇ ਆ ਕੇ ਦੇ ਦੇਣਾ ਹੁਣ ਉੱਤੋਂ? ਉੱਤੋਂ ਉਤਰੇਗਾ ਤਾਂ ਥੱਲੇ ਆਏਗਾ, ਲੋ ਜੀ ਮੈਂ ਆ ਗਿਆ, ਤੁਹਾਡੇ ਬਿੱਲ ਦੇ ਦੇਵਾਂ। ਬਿੱਲ ਤੇ ਦੇਣੇ ਅਸੀਂ, ਤੇ ਏਸੀ ਛੱਡਣੇ ਇਹਨਾਂ ਵਰਗਿਆਂ ਨੇ ਆ ਕੇ। ਹਾਂ, ਦੇਣੀ ਹੈ ਇਹ ਸਿਆਪਾ ਕਰਨਾ ਚਾਹ ਦਾ। ਹਾਂ, ਮੈਂ ਤੇ ਆਪ ਬੜੀ ਦੁਖੀ ਹਾਂ।
ਕੀ ਆ? ਤੂੰ ਕਾਹਤੋਂ ਅੱਖਾਂ ਮਲਣ ਡਈ? ਮਾਮੀ ਨਾਲ ਕੰਮ ਕਰਾ ਕੇ ਆਈ?
ਨਹੀਂ ਮੰਮਾ, ਮੈਂ ਤੁਹਾਨੂੰ ਕਿਹਾ ਸੀ ਨਾ, ਮੈਨੂੰ ਮਾਮੀ ਦਾ ਬਿਹੇਵੀਅਰ ਚੰਗਾ ਨਹੀਂ ਲੱਗਾ।
ਹਾਂ ਪੁੱਤ।
ਆਪਾਂ ਘਰ ਚੱਲੀਏ ਹੁਣ।
ਕਿਉਂ, ਕੀ ਹੈ?
ਨਹੀਂ, ਤੁਸੀਂ ਮਾਮੀ ਨੂੰ ਬੁਲਾਉਣਾ ਵੀ ਨਹੀਂ, ਆਪਾਂ ਘਰ ਚੱਲੀਏ।
ਪਰ ਮੈਨੂੰ ਦੱਸ ਤੇ ਸਹੀ, ਹੋਇਆ ਕੀ ਹੈ?
ਤੁਸੀਂ ਆਪੇ ਆਣ ਕੇ ਸੁਣ ਲਓ, ਆ ਜਾਓ।
ਮੰਮੀ, ਹਾਂ, ਕਰਨਾ ਹੀ ਪੈਣਾ ਦੁੱਧ ਖਾਣਾ ਹੁਣ। ਕਦੀ ਚਾਵਾਂ, ਕਦੀ ਦੁੱਧ, ਕਦੀ ਰੋਟੀ, ਕਦੀ ਸਬਜ਼ੀ। ਆ ਕੱਪੜੇ ਧੋ ਦਿਓ, ਇਹ ਆਪਣਾ ਨਾਈਟ ਸੂਟ ਦੇ ਦਿਓ। ਮੈਂ ਤਾਂ ਚੁੱਕ ਕੇ ਕੱਪੜਾ ਕਿਤੇ ਸੁੱਟ ਦੇਣਾ, ਮੈਂ ਤਾਂ ਉਹਦੇ ਤੰਗ ਨਾਲ ਹੱਥ ਪਾਵਾਂ ਵੀ ਨਾ। ਹਾਂ, ਕੀ ਪਤਾ ਮੰਮੀ, ਹਾਂ, ਉਹਦੇ ਨਿਆਣਿਆਂ ਨੂੰ ਪਤਾ ਨਹੀਂ ਐਡੀ ਛੇਤੀ ਜੁੱਤੀਆਂ ਕਿੱਥੋਂ ਪੈ ਗਈਆਂ, ਜਿਹੜੇ ਮੇਰੇ ਨਹੀਂ ਪੈ ਸਕਦੀਆਂ ਹੋਈਆਂ। ਬਣਾ ਲੱਗੀ ਆ ਸਿਆਪਾ ਚਾਹ ਦਾ, ਜ਼ਹਿਰ ਦਾ ਘੁੱਟ ਹੋਵੇ ਤੇ ਮੈਂ ਦੇ ਦੇਵਾਂ। ਕਾਹਦੇ ਵਾਸਤੇ ਲਿਆਵਾਂਗੀ ਮੈਂ ਬਾਜ਼ਾਰੋਂ? ਜੋ ਘਰ ਪਿਆ ਸੜਿਆ ਭੁੱਜਿਆ ਭੁੱਜਿਆ, ਉਹੀ ਦਊਂਗੀ, ਉਹਦੇ ਅੱਗੇ ਰੱਖੂੰਗੀ। ਕਹਿ ਦਾਂਗੀ ਤੇਰਾ ਕਿਹੜਾ ਭਰਾ ਇੱਥੇ ਹੈਗਾ ਵਾ, ਮੂੰਹ ਚੁੱਕ ਕੇ ਤੇ ਆ ਜਾਂਦੀ ਹੈ। ਚਲੋ ਮੰਮੀ, ਕਰਾਂ ਮੈਂ ਕੰਮ। ਹਾਂ।
ਚਾਹ ਦੇ ਕੇ ਨਾ ਅੰਜੂ, ਕੋਈ ਦਿਮਾਗ ਲਾ ਕਿ ਇਹਨਾਂ ਦੋ ਸਿਆਪਿਆਂ ਨੂੰ ਕੱਢਣਾ ਕਿਵੇਂ ਬਾਹਰ। ਇਹਨਾਂ ਨੇ ਤੇ ਤੇਰਾ ਤਿੰਨਾਂ ਦਿਨਾਂ 'ਚ ਚਕੁੰਬੜ ਕੱਢ ਕੇ ਰੱਖ ਦੇਣਾ। ਮੈਂ ਸਕੀਮ ਲਾ। ਹਾਂ, ਐਵੇਂ ਨਹੀਂ ਤੂੰ ਸਿਆਣੀ ਕਮੰਦੀ। ਲੋ ਪੁੱਤ, ਲੈ ਪ੍ਰੀਤ, ਚਾਹ ਲੈ ਲਾ ਤੇ ਪੁੱਤ ਤੇਰੀ ਠੰਡੀ ਵਾਲੀ ਕੌਫੀ ਪੀ ਲਾ। ਪ੍ਰੀਤ, ਪੀ ਲੋ। ਮੇਰੀ ਗੱਲ ਸੁਣ ਪ੍ਰੀਤ, ਮੈਂ ਨਾ ਫੁਲਕਾ ਤੈਨੂੰ ਲਾ ਦੇਣੀ ਆ, ਵੈਸੇ ਤੇ ਮੇਰੇ ਕੋਲ ਟਾਈਮ ਨਹੀਂ। ਵੇਖ, ਤੂੰ ਮੇਰੀ ਭੈਣ ਆ ਛੋਟੀ, ਮੈਂ ਨਾ ਤੇਰੇ ਨਾਲ ਇੱਕ ਗੱਲ ਕਰਾਂ। ਮੇਰੀ ਨਾ ਸਹੇਲੀ ਦਾ ਫੋਨ ਆਇਆ ਹੁਣੇ। ਸਹੇਲੀ ਕੀ, ਉਹ ਤੇ ਸਕੀਆਂ ਭੈਣਾਂ ਨਾਲੋਂ ਵੱਧ ਕੇ ਹੈਗੀ ਭੈਣ, ਬੜਾ ਹੀ ਮੇਰਾ ਸਾਥ ਦਿੰਦੀ ਔਖੇ ਸੌਖੇ ਵੇਲੇ। ਤੇ ਉਹ ਨਾ ਕਿਤੇ ਗੱਡੀ ਕੋਈ ਵੱਜ ਗਈ ਉਹਦੀ ਐਕਟਿਵਾ ਤੇ, ਆਂਦੀ ਪਈ ਸੀ, ਤੇ ਐਕਸੀਡੈਂਟ ਜਿਹੜਾ ਜ਼ਿਆਦਾ ਹੀ ਹੋ ਗਿਆ ਵੱਧ ਕੇ, ਤੇ ਹਸਪਤਾਲ ਹੈਗੀ ਆ। ਤੇ ਜੇ ਮੈਂ ਨਾ ਉੱਥੇ ਪਹੁੰਚੀ ਤੇ ਮੈਨੂੰ ਗੱਲਾਂ ਕਰਨਗੇ ਸਾਰੇ, ਤੇ ਮੈਨੂੰ ਤੇ ਜਾਣਾ ਪੈਣਾ ਮੈਂ ਬਹੁਤ ਹੀ ਜ਼ਰੂਰੀ। ਮੇਰੀ ਗੱਲ ਸੁਣ, ਇਹ ਘਰ ਤੇਰਾ ਹੈ, ਤੂੰ ਰਹਿਣਾ ਹੈ ਤੇ ਰਹਿ ਆਰਾਮ ਨਾਲ। ਮੈਨੂੰ ਤਾਂ ਟਾਈਮ ਲੱਗ ਜਾਣਾ ਉੱਥੇ ਬਥੇਰਾ। ਨਹੀਂ ਤੇ ਮੇਰੀ ਮੰਨ, ਹਜੇ ਤਾਂ ਬੱਸ ਲੰਘੀ ਨਹੀਂ ਹੋਣੀ, ਟਾਈਮ ਤਾਂ ਕੁਝ ਨਹੀਂ ਹੋਇਆ। ਤੂੰ ਅਗਲੀ ਵਾਰੀ ਆ ਜੀ, ਵੇਖ ਲਾ ਜਿੱਦਾਂ ਤੈਨੂੰ ਠੀਕ ਲੱਗੇ, ਪਰ ਤੂੰ ਚਾਹ ਪੀ ਲਾ, ਠੀਕ ਹੈ? ਕੀ ਕਹਿੰਨੀ ਹੈ ਕੁੜੀਏ?
ਠੀਕ ਹੈ।
ਭਾਬੀ, ਸਮਝ ਤਾਂ ਮੈਨੂੰ ਸਭ ਕੁਝ ਆ ਰਿਹਾ, ਤੁਸੀਂ ਇੰਨੀਆਂ ਕਹਾਣੀਆਂ ਜੀ ਕਿਉਂ ਪਾਉਂਦੇ?
ਕਹਾਣੀਆਂ? ਮੈਂ ਕੀ ਕਹਾਣੀਆਂ ਪਾਈਆਂ? ਨੀ ਭੈਣੇ, ਮੇਰੀ ਸਹੇਲੀ ਦਾ ਐਕਸੀਡੈਂਟ ਹੋਇਆ ਈ। ਦੱਸ, ਹੁਣ ਔਖੇ ਸੌਖੇ ਬੰਦਾ ਜਾਵੇ ਨਾ ਕਿਸੇ ਪਾਸੇ।
ਭਾਬੀ, ਜੋ ਕੁਝ ਤੁਸੀਂ ਰਸੋਈ 'ਚ ਆਪਣੀ ਮਾਂ ਨਾਲ ਕਿਹਾ ਨਾ, ਉਹ ਇਹਨੇ ਵੀ ਸੁਣ ਲਿਆ ਤੇ ਮੈਂ ਖੁਦ ਸੁਣ ਲਿਆ। ਤੁਸੀਂ ਉਹਦਾ ਸਾਨੂੰ ਕਹਿ ਦਿੰਦੇ, ਪਰ ਇੱਕ ਗੱਲ ਹੈਗੀ ਹੈ ਭਾਬੀ, ਕਿਸੇ ਨੇ ਸੱਚ ਹੀ ਕਿਹਾ ਵਾ, ਪੇਕੇ ਸਿਰਫ ਮਾਵਾਂ ਨਾਲ ਹੀ ਹੁੰਦੇ, ਭਰਾ ਤੇ ਆਪਣੀ ਜਨਾਨੀਆਂ ਪਿੱਛੇ ਲੱਗੇ ਹੁੰਦੇ।
ਨਹੀਂ ਨਹੀਂ ਪ੍ਰੀਤ, ਤੈਨੂੰ ਕੋਈ ਗਲਤਫਹਿਮੀ ਹੋ ਗਈ ਹੈ। ਮੇਰੀ ਤਾਂ ਮੰਮੀ ਦਾ ਫੋਨ ਆਇਆ ਸੀ ਹਾਲ ਚਾਲ ਲੈਣ ਨੂੰ, ਤੇ ਮੈਂ ਤਾਂ ਉਹਨਾਂ ਨੂੰ ਕਿਹਾ ਪ੍ਰੀਤ ਆਈ ਹੈ। ਤੂੰ ਏਦਾਂ ਕਿਉਂ ਕਹਿਣ ਨਹੀਂ ਹੈ?
ਇੱਕ ਪਾਸੇ ਕਹਿੰਦੇ ਹੋ ਕਿ ਮੇਰੀ ਮਾਂ ਦਾ ਫੋਨ ਆਇਆ ਸੀ, ਇੱਕ ਪਾਸੇ ਕਹਿੰਦੇ ਹੋ ਮੇਰੀ ਸਹੇਲੀ ਦਾ ਫੋਨ ਆਇਆ ਸੀ, ਉਹਦਾ ਐਕਸੀਡੈਂਟ ਹੋਇਆ। ਭਾਬੀ, ਤੁਹਾਡੇ ਤੇ ਜ਼ੁਬਾਨ ਹੀ ਨਹੀਂ ਰਲਣ ਦੀ ਤੁਹਾਡੇ ਨਾਲ।
ਮੰਮੀ, ਚਲੋ ਹੁਣ ਉੱਠੋ ਇੱਥੋਂ, ਹੁਣ ਨਹੀਂ ਇੱਥੇ ਰਹਿਣਾ। ਮਾਮੀ, ਮੈਨੂੰ ਪਤਾ ਮੰਮਾ ਨੇ ਕੀ ਕਿਹਾ ਸੀ? ਮੰਮਾ ਕਹਿੰਦੇ ਆਪਾਂ ਚੱਲ ਚੱਲੀਏ, ਮੇਰੀ ਮਾਵਾਂ ਵਰਗੀ ਭਰਜਾਈ ਹੈਗੀ ਉੱਥੇ। ਮੈਂ ਮੰਮਾ ਨੂੰ ਕਿਹਾ ਸੀ ਕਿ ਮੇਰੀ ਨਾਨੀ ਨਹੀਂ ਹੈਗੇ, ਮੇਰਾ ਉੱਥੇ ਦਿਲ ਨਹੀਂ ਲੱਗਣਾ, ਪਰ ਤੁਸੀਂ ਸਾਰਾ ਕੁਝ ਦਿਖਾਤਾ। ਮੰਮਾ, ਚਲੋ ਚੱਲੀਏ।
ਚੱਲ ਪੁੱਤ।
ਪ੍ਰੀਤ, ਪ੍ਰੀਤ, ਰੁਕ ਜਾਓ।
ਕੋਈ ਨਾ ਸਿੰਮੀ ਪੁੱਤ, ਤੈਨੂੰ ਮੈਂ ਆਪਣੀ ਭੂਆ ਕੋਲ ਲੈ ਜਾਊਂਗੀ, ਤੂੰ ਮਨ ਹੌਲਾ ਨਾ ਕਰੀ।
ਕੋਈ ਨਹੀਂ ਮੰਮਾ।
ਕਿੱਥੇ ਜਾਣ ਧੀਆਂ, ਸਮਝ ਨਹੀਂ ਆਉਂਦੀ। ਕਿੱਥੇ ਮੈਂ ਤੇ ਮੇਰਾ ਭਰਾ ਇਸ ਨਿੱਕੇ ਜਿਹੇ ਆਂਗਨ ਦੇ ਵਿੱਚ ਖੇਡਦੇ ਹੁੰਦੇ ਸੀ ਤੇ ਅੱਜ ਭਰਜਾਈ ਦੇ ਆਉਣ ਨਾਲ ਇਹ ਘਰ ਹੀ ਮੇਰਾ ਛੁੱਟ ਗਿਆ। ਪਤਾ ਨਹੀਂ ਭਰਜਾਈ ਨੇ ਆਪਣੀਆਂ ਅੱਖਾਂ ਕਿੱਥੇ ਰੱਖਦੀਆਂ, ਜਿਹੜੀ ਮੈਨੂੰ ਵੇਖ ਕੇ ਇੰਨਾ ਖੁਸ਼ ਹੋ ਜਾਂਦੀ ਹੁੰਦੀ ਸੀ।
ਕੋਈ ਨਹੀਂ ਅੰਮੀ, ਟੈਨਸ਼ਨ ਨਾ ਲਓ, ਆਪਾਂ ਘਰ ਚੱਲਦੇ ਆਂ। ਆਪਣੀ ਭੂਆ ਹੈਗੀ ਨਾ, ਆਪਾਂ ਉਹਦੇ ਕੋਲ ਜਾਵਾਂਗੇ। ਸਾਰੀਆਂ ਭਰਜਾਈਆਂ ਐਵੇਂ ਹੀ ਕਰਦੀਆਂ ਜਦੋਂ ਮਾਵਾਂ ਤੁਰ ਜਾਂਦੀਆਂ।
ਹਾਂ ਪੁੱਤ, ਇਹ ਗੱਲ ਤਾਂ ਤੇਰੀ ਸਹੀ ਹੈ। ਮਾਵਾਂ ਦੇ ਨਾਲ ਹੀ ਪੇਕੇ ਹੁੰਦੇ, ਮਾਵਾਂ ਚੱਲ ਜਾਣ ਤੇ ਧੀਆਂ ਦਾ ਤਾਂ ਇੱਧਰ ਘਰ 'ਚ ਦਰਵਾਜ਼ੇ ਹੀ ਬੰਦ ਹੋ ਜਾਂਦੇ ਸਦਾ ਲਈ।
ਕੋਈ ਨਹੀਂ ਅੰਮੀ, ਮੈਂ ਤੁਹਾਡੇ ਨਾਲ ਹੈਗੀ ਹਾਂ।
ਚੱਲ ਪੁੱਤ।